ਸਾਰੇ ਸਾਥੀਆਂ ਨੂੰ ਬਹੁਤ ਬਹੁਤ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਪਿਆਰੇ ਸਾਥੀਓ। ਜਿੱਦਾਂ ਕਿ ਆਪਣਾ ਸਵਾਧਿਆਇ ਚੱਲ ਰਿਹਾ ਹੈ ਪਰਮਹੰਸ ਯੋਗਾਨੰਦ ਜੀ ਆਤਮ ਕਥਾ ਦਾ, ਇੱਕ ਯੋਗੀ ਦੀ ਆਤਮ ਕਥਾ, ਤੇ ਆਪਾਂ ਪਹੁੰਚੇ ਹੋਏ ਹਾਂ ਇਹਦੇ ਬਾਰ੍ਹਵੇਂ ਅਧਿਆਇ ਤੇ, ਜਿਹਦੇ ਵਿੱਚ ਆਪਾਂ ਜਾਣ ਰਹੇ ਹਾਂ ਪਰਮਹੰਸ ਯੋਗਾਨੰਦ ਜੀ ਆਪਣੇ ਗੁਰੂ ਦੇ ਆਸ਼ਰਮ ਵਿੱਚ ਜਾ ਰਹੇ ਨੇ ਤੇ ਉਹ ਦੱਸ ਰਹੇ ਨੇ ਆਪਣੇ ਗੁਰੂ ਜੀ ਬਾਰੇ। ਇੱਥੇ ਉਹ ਕਹਿ ਰਹੇ ਨੇ ਵੀ ਉਹਨਾਂ ਦੇ ਗੁਰੂ ਜੀ ਜੋ ਸੀਗੇ ਜੁਗਤੇਸ਼ਵਰ ਗਿਰੀ ਜੀ, ਉਹ ਵਾਰਤਾਲਾਪ ਦੇ ਵਿੱਚ ਬਹੁਤ ਜ਼ਿਆਦਾ ਨਿਪੁੰਨ ਸੀਗੇ, ਉਹ ਬਹੁਤ ਜ਼ਿਆਦਾ ਹਾਜ਼ਰ ਜਵਾਬ ਸੀ ਤੇ ਬਹੁਤ ਹੀ ਖੁੱਲ੍ਹ ਕੇ ਹੱਸਦੇ ਸੀਗੇ ਜਦੋਂ ਵੀ ਕੋਈ ਵਿਚਾਰ ਚਰਚਾ ਕਰਦੇ ਸੀ। ਉਹ ਕਹਿੰਦੇ ਮੇਰੇ ਗੁਰਦੇਵ ਅਕਸਰ ਗੰਭੀਰ ਤਾਂ ਰਹਿੰਦੇ ਸੀ, ਪਰ ਮੈਂ ਉਹਨਾਂ ਨੂੰ ਉਦਾਸ ਕਦੇ ਵੀ ਨਹੀਂ ਦੇਖਿਆ। ਕਹਿੰਦੇ ਗੁਰੂ ਸਾਹਿਬ ਉਹਨਾਂ ਦੇ ਬਾਈਬਲ ਦੀ ਕਹਾਵਤ ਪੇਸ਼ ਕਰਦਿਆਂ ਹੋਇਆਂ ਅਕਸਰ ਹੀ ਕਿਹਾ ਕਰਦੇ ਸੀ, ਕਹਿੰਦੇ ਪਰਮਾਤਮਾ ਨੂੰ ਪ੍ਰਾਪਤ ਕਰਨ ਵਾਸਤੇ ਆਦਮੀ ਨੂੰ ਆਪਣਾ ਮੂੰਹ ਭੈੜਾ ਬਣਾਉਣ ਦੀ ਕੋਈ ਲੋੜ ਨਹੀਂ। ਕਹਿੰਦੇ ਬਹੁਤ ਸਾਰੇ ਦਾਰਸ਼ਨਿਕ, ਪ੍ਰੋਫੈਸਰ, ਵਕੀਲ ਤੇ ਵਿਗਿਆਨਿਕ ਆਸ਼ਰਮ ਦੇ ਵਿੱਚ ਆਉਂਦੇ ਸੀਗੇ ਉਹਨਾਂ ਦੇ ਕੋਲ, ਤੇ ਉਹਨਾਂ ਦੇ ਵਿੱਚੋਂ ਕਹਿੰਦੇ ਪਹਿਲੀ ਵਾਰ ਆਉਣ ਵਾਲੇ ਬਹੁਤ ਸਾਰੇ ਲੋਕ ਇਹ ਸੋਚ ਕੇ ਆਉਂਦੇ ਸੀ ਵੀ ਉਹਨਾਂ ਦੀ ਮੁਲਾਕਾਤ ਕਿਸੇ ਰੂੜੀਵਾਦੀ ਧਾਰਮਿਕ ਆਦਮੀ ਨਾਲ ਹੋਣ ਵਾਲੀ ਹੈ। ਤੇ ਕਦੇ-ਕਦੇ ਮਹਿਮਾਨਾਂ ਦੀ ਕਹਿੰਦੇ ਘਮੰਡ ਭਰੀ ਮੁਸਕਾਨ ਜਾਂ ਮਨੋਰੰਜਕ ਸਹਿਣਸ਼ੀਲਤਾ ਭਰੀ ਦ੍ਰਿਸ਼ਟੀ ਤੋਂ ਇਹ ਲੱਗਦਾ ਹੁੰਦਾ ਸੀ ਵੀ ਉਹਨਾਂ ਨੂੰ ਸਦਾਚਾਰ ਦੇ ਕੁਛ ਨੀਡਸ ਜੇ ਜਿਹੜੇ ਉਪਦੇਸ਼ ਨੇ ਉਹ ਸੁਣਨ ਨੂੰ ਮਿਲਣਗੇ। ਕਹਿੰਦੇ ਪਰ ਜਦੋਂ ਉਹ ਸ਼੍ਰੀ ਯੁਕਤੇਸ਼ਵਰ ਜੀ ਨਾਲ ਚਰਚਾ ਕਰਦੇ ਸੀ, ਫਿਰ ਕਹਿੰਦੇ ਇਹ ਦੇਖਣ ਤੋਂ ਬਾਅਦ ਵੀ ਉਹਨਾਂ ਦੇ ਆਪਣੇ ਖੇਤਰ 'ਚ ਵੀ, ਜਿਹੜੇ ਖੇਤਰ ਨਾਲ ਕਿ ਉਹ ਸੰਬੰਧ ਰੱਖਦੇ ਸੀਗੇ, ਸ਼੍ਰੀ ਯੁਕਤੇਸ਼ਵਰ ਜੀ ਨੂੰ ਪੂਰਾ ਗਿਆਨ ਹੈ, ਫਿਰ ਕਹਿੰਦੇ ਉਹ ਉੱਥੋਂ ਅਣਛੰਨ ਪੂਰਵਕ ਹੀ ਵਾਪਸ ਆਉਂਦੇ ਸੀਗੇ। ਇੱਥੇ ਯੋਗਾਨੰਦ ਜੀ ਕਹਿੰਦੇ ਨੇ, ਕਹਿੰਦੇ ਮੈਂ ਹਮੇਸ਼ਾ ਇਹ ਦੇਖਿਆ ਸੀ ਕਿ ਮੇਰੇ ਜਿਹੜੇ ਗੁਰੂ ਸੀਗੇ ਉਹ ਸ਼ਾਸਤਰਾਂ ਤੋਂ ਇਲਾਵਾ ਸ਼ਾਇਦ ਹੀ ਕੋਈ ਪੁਸਤਕ ਪੜ੍ਹਦੇ ਹੋਣ, ਫਿਰ ਵੀ ਕਹਿੰਦੇ ਉਹਨਾਂ ਨੂੰ ਨਵੀਂ ਤੋਂ ਨਵੀਂ ਵਿਗਿਆਨਕ ਖੋਜ ਤੇ ਗਿਆਨ ਦੇ ਕਈ ਖੇਤਰਾਂ 'ਚ ਹੋਈ ਤਰੱਕੀ ਬਾਰੇ ਪੂਰਾ ਪਤਾ ਹੁੰਦਾ ਸੀ। ਕਹਿੰਦੇ ਕਹਿੰਦੇ ਮੇਰੇ ਗੁਰੂਦੇਵ ਜਿਹੜੇ ਨੇ ਉਹ ਆਮ ਤੌਰ ਤੇ ਮਹਿਮਾਨਾਂ ਦੇ ਪ੍ਰਤੀ ਨਿਮਰ ਰਹਿੰਦੇ ਸੀ ਤੇ ਮਿਲਣਸਾਰ ਸੁਭਾਅ ਜਿਹੜਾ ਸੀ ਉਹ ਵਿਵਹਾਰ ਕਰਦੇ ਸੀਗੇ। ਕਹਿੰਦੇ ਮਨ ਨੂੰ ਖੁਸ਼ ਕਰਨ ਵਾਲੇ ਆਦਰਯੋਗ ਢੰਗ ਨਾਲ ਉਹਨਾਂ ਦਾ ਸਵਾਗਤ ਕਰਦੇ ਸੀ। ਫਿਰ ਵੀ ਕਹਿੰਦੇ ਕਹਿੰਦੇ ਜਿਹੜੇ ਪੱਕੇ ਘਮੰਡੀ ਜਿਹੜੇ ਆਉਂਦੇ ਹੁੰਦੇ ਸੀ ਉਹਨਾਂ ਨੂੰ ਡੂੰਘਾ ਮਾਨਸਿਕ ਝਟਕਾ ਵੀ ਲੱਗ ਜਾਂਦਾ ਹੁੰਦਾ ਸੀਗਾ, ਕਿਉਂਕਿ ਉਹਨਾਂ ਨੂੰ ਮੇਰੇ ਗੁਰਦੇਵ ਦੀ ਕਦੇ-ਕਦੇ ਤਿੱਖੇ ਵਿਰੋਧ ਦਾ ਸਾਹਮਣਾ ਵੀ ਕਰਨਾ ਪੈਂਦਾ ਸੀਗਾ। ਇੱਕ ਵਾਰ ਕਹਿੰਦੇ ਇੱਕ ਪ੍ਰਸਿੱਧ ਰਸਾਇਣ ਸ਼ਾਸਤਰੀ ਸ਼੍ਰੀ ਯੁਕਤੇਸ਼ਵਰ ਜੀ ਨਾਲ ਤਰਕ ਵਿਤਰਕ ਚ ਉਲਝ ਗਿਆ। ਕਹਿੰਦੇ ਇਹ ਜਿਹੜਾ ਸ਼੍ਰੀਮਾਨ ਸੀ ਇਹ ਪ੍ਰਮਾਤਮਾ ਦੀ ਹੋਂਦ ਨੂੰ ਇਸ ਕਰਕੇ ਮੰਨਣ ਨੂੰ ਤਿਆਰ ਨਹੀਂ ਸੀ ਵੀ ਵਿਗਿਆਨ ਜਿਹੜਾ ਪ੍ਰਮਾਤਮਾ ਨੂੰ ਖੋਜ ਕੱਢਣ ਦਾ ਕੋਈ ਤਰੀਕਾ ਨਹੀਂ ਲੱਭ ਸਕਿਆ। ਕਹਿੰਦੇ ਇਹ ਸੁਣ ਕੇ ਯੁਕਤੇਸ਼ਵਰ ਜੀ ਕਹਿੰਦੇ ਨੇ, ਕਹਿੰਦੇ ਤਾਂ ਉਸ ਪਰਮ ਸ਼ਕਤੀ ਨੂੰ ਤੁਸੀਂ ਆਪਣੀ ਪਰਖ ਨਲੀ 'ਚ ਬੰਦ ਕਰਨ 'ਚ ਕਾਮਯਾਬ ਨਹੀਂ ਹੋ ਸਕੇ ਤੇ ਆਪ ਨੂੰ ਉਸ ਪਰਮ ਸ਼ਕਤੀ ਦਾ ਕੋਈ ਸਪਸ਼ਟੀਕਰਨ ਨਹੀਂ ਮਿਲ ਰਿਹਾ। ਕਹਿੰਦੇ ਹੁਣ ਮੈਂ ਤੁਹਾਨੂੰ ਇੱਕ ਸੌਖਾ ਪ੍ਰਯੋਗ ਦੱਸਦਾ ਵੀ ਤੁਸੀਂ ਆਪਣੇ ਵਿਚਾਰਾਂ ਦਾ ਚੌਵੀ ਘੰਟੇ ਤੱਕ ਆਤਮ ਨਿਰੀਖਣ ਕਰੋ ਤਾਂ ਤੁਹਾਨੂੰ ਕਹਿੰਦੇ ਪਰਮਾਤਮਾ ਦੇ ਗੈਰ ਮੌਜੂਦਗੀ ਤੇ ਕੋਈ ਹੈਰਾਨੀ ਨਹੀਂ ਹੋਊਗੀ।
ਇਸੇ ਤਰ੍ਹਾਂ ਕਹਿੰਦੇ ਇੱਕ ਵਿਦਵਾਨ ਪੰਡਤ ਨੂੰ ਇਸੇ ਤਰ੍ਹਾਂ ਬਹੁਤ ਝਟਕਾ ਲੱਗਿਆ ਸੀ। ਕਹਿੰਦੇ ਉਹ ਵੀ ਆਸ਼ਰਮ 'ਚ ਪਹਿਲੀ ਵਾਰ ਆਇਆ ਸੀ। ਕਹਿੰਦੇ ਉਪਨਿਸ਼ਦਾਂ, ਸ਼ੰਕਰਾਚਾਰਿਆ ਦੀਆਂ ਸਮਾਲੋਚਨਾਵਾਂ ਤੇ ਮਹਾਭਾਰਤ ਦੇ ਸ਼ਲੋਕਾਂ ਦੇ ਸ਼ਲੋਕ ਸੁਣਾਉਂਦਿਆਂ ਉਹਨੇ ਆਸ਼ਰਮ ਦੀਆਂ ਕੰਧਾਂ ਗੂੰਜਣ ਲਾ ਦਿੱਤੀਆਂ। ਕਹਿੰਦੇ ਸਾਰਾ ਕੁਝ ਸੁਣ ਕੇ ਯੁਕਤੇਸ਼ਵਰ ਗਿਰੀ ਜੀ ਬੋਲੇ ਨੇ, ਮੈਂ ਆਪ ਨੂੰ ਸੁਣਨ ਵਾਸਤੇ ਬੈਠਾ। ਕਹਿੰਦੇ ਉਹ ਐਂ ਬੋਲੇ ਜਿਵੇਂ ਹਲੇ ਤੱਕ ਪੰਡਤ ਜਿਹੜਾ ਉਹ ਮੌਨ ਹੀ ਬੈਠਾ ਹੋਵੇ। ਕਹਿੰਦੇ ਉਹ ਹੈਰਾਨ ਰਹਿ ਗਿਆ ਇਹ ਗੱਲ ਸੁਣ ਕੇ। ਕਹਿੰਦੇ ਯੁਕਤੇਸ਼ਵਰ ਗਿਰੀ ਜੀ ਫਿਰ ਕਹਿੰਦੇ ਨੇ, ਕਹਿੰਦੇ ਹਵਾਲੇ ਤਾਂ ਹੁਣ ਤੱਕ ਤੁਸੀਂ ਬਹੁਤ ਦਿੱਤੇ ਨੇ, ਪਰ ਆਪ ਆਪਣੇ ਵਿਅਕਤੀਗਤ ਜੀਵਨ ਦੀ ਕਿਹੜੀ ਮੌਲਿਕ ਵਿਆਖਿਆ ਪੇਸ਼ ਕਰ ਸਕਦੇ ਹੋ? ਕਹਿੰਦੇ ਕਿਸ ਸ਼ਾਸਤਰ ਨੂੰ ਜਾਂ ਕਿਸ ਸੂਤਰ ਨੂੰ ਆਤਮਸਾਤ ਕਰਕੇ ਤੁਸੀਂ ਆਪਣੀ ਜ਼ਿੰਦਗੀ 'ਚ ਉਤਾਰ ਲਿਆ ਹੈ? ਕਹਿੰਦੇ ਇਹਨਾਂ ਸਦਾ ਰਹਿਣ ਵਾਲੀਆਂ ਸੱਚਾਈਆਂ ਨੇ ਤੁਹਾਡੀ ਜ਼ਿੰਦਗੀ 'ਚ ਕਿਹੜੇ-ਕਿਹੜੇ ਪਰਿਵਰਤਨ ਕੀਤੇ ਨੇ? ਕੀ ਤੁਸੀਂ ਦੂਜੇ ਮਨੁੱਖਾਂ ਦੇ ਸ਼ਬਦਾਂ ਨੂੰ ਸਿਰਫ ਰੱਟਾ ਲਾ ਕੇ ਉਚਾਰਨ ਕਰਕੇ ਕਿਲਾ ਫਤਿਹ ਕਰਨ ਨਾਲ ਸੰਤੁਸ਼ਟ ਹੋ? ਹੁਣ ਇਹ ਸੁਣ ਕੇ ਕਹਿੰਦੇ ਪੰਡਤ ਕਹਿੰਦਾ ਮੈਂ ਹਾਰ ਗਿਆ। ਕਹਿੰਦਾ ਮੈਨੂੰ ਕੋਈ ਆਤਮ ਅਨੁਭੂਤੀ ਨਹੀਂ। ਕਹਿੰਦੇ ਜ਼ਿੰਦਗੀ 'ਚ ਪਹਿਲੀ ਵਾਰ ਪੰਡਤ ਨੂੰ ਇਹ ਸਮਝ ਆ ਗਿਆ ਸੀ ਵੀ ਕਿਤਾਬੀ ਗਿਆਨ ਅਧਿਆਤਮਿਕ ਅਨੁਭੂਤੀ ਦੀ ਅਣਹੋਂਦ ਨੂੰ ਪੂਰੇ ਪੂਰਾ ਨਹੀਂ ਕਰ ਸਕਦਾ। ਕਹਿੰਦੇ ਗੁਰਦੇਵ ਜਿਹੜੇ ਸੀ ਉਹ ਸਿਰਫ ਕਿਤਾਬੀ ਗਿਆਨ ਦੀ ਵਿਅਰਥਤਾ ਦੀ ਚਰਚਾ ਆਪਣੇ ਪ੍ਰਵਚਨਾਂ 'ਚ ਹਮੇਸ਼ਾ ਕਰਦੇ ਰਹਿੰਦੇ ਹੁੰਦੇ ਸੀ। ਉਹ ਹਮੇਸ਼ਾ ਕਹਿੰਦੇ ਸੀ ਵੀ ਲੰਬੇ ਚੌੜੇ ਸ਼ਬਦ ਭੰਡਾਰ ਨੂੰ ਗਿਆਨ ਸਮਝਣ ਦੀ ਭੁੱਲ ਕਦੇ ਨਾ ਕਰਿਓ। ਕਹਿੰਦੇ ਉਹ ਕਹਿੰਦੇ ਹੁੰਦੇ ਸੀ ਜੇ ਇੱਕ ਇੱਕ ਸ਼ਲੋਕ ਲੈ ਕੇ ਹੌਲੀ ਹੌਲੀ ਉਹਨੂੰ ਆਤਮਸਾਤ ਕੀਤਾ ਜਾਵੇ ਤਾਂ ਉਹ ਧਰਮ ਸ਼ਾਸਤਰ ਦੀ ਆਂਤਰਿਕ ਅਨੁਭੂਤੀ ਦੀ ਇੱਛਾ ਜਗਾਉਣ 'ਚ ਲਾਭਦਾਇਕ ਸਿੱਧ ਹੋ ਸਕਦਾ ਹੈ। ਨਹੀਂ ਤਾਂ ਕਹਿੰਦੇ ਲਗਾਤਾਰ ਬੌਧਿਕ ਅਧਿਐਨ ਝੂਠਾ ਅਭਿਮਾਨ, ਝੂਠਾ ਸੰਤੋਸ਼ ਤੇ ਅਣਪਚੇ ਗਿਆਨ ਤੋਂ ਜ਼ਿਆਦਾ ਕੁਝ ਵੀ ਨਹੀਂ ਹੈਗਾ। ਇੱਕ ਰੂਹਾਨੀ ਸਿੱਖਿਆ ਦਾ ਆਪਣਾ ਇੱਕ ਅਨੁਭਵ ਸ਼੍ਰੀ ਯੁਕਤੇਸ਼ਵਰ ਜੀ ਅਕਸਰ ਆਪਣੇ ਸ਼ਾਗਿਰਦਾਂ ਨਾਲ ਸਾਂਝਾ ਕਰਿਆ ਕਰਦੇ ਸੀ। ਕਹਿੰਦੇ ਪੂਰਬੀ ਬੰਗਾਲ 'ਚ ਇੱਕ ਜੰਗਲ 'ਚ ਇੱਕ ਆਸ਼ਰਮ ਸੀਗਾ, ਜਿੱਥੇ ਉਹਨਾਂ ਦੇ ਇੱਕ ਪ੍ਰਸਿੱਧ ਗੁਰੂ ਸੀਗੇ ਡਮਰੂ ਬੱਲਭ। ਉਹਦੇ ਕਾਰਜ ਪ੍ਰਣਾਲੀ ਨੂੰ ਉਹਨਾਂ ਨੇ ਦੇਖਿਆ ਯੁਕਤੇਸ਼ਵਰ ਜੀ ਨੇ। ਉਹ ਕਹਿੰਦੇ ਕੀ ਕਰਦੇ ਹੁੰਦੇ ਸੀ, ਇਕਾਂਤ ਤਪੋਵਨ 'ਚ ਆਪਣੇ ਸ਼ਾਗਿਰਦਾਂ ਨੂੰ ਆਪਣੇ ਕੋਲ ਬਿਠਾ ਲੈਂਦੇ ਸੀ। ਕਹਿੰਦੇ ਪਵਿੱਤਰ ਸ਼੍ਰੀਮਦ ਭਗਵਦ ਗੀਤਾ ਦੀਆਂ ਪੋਥੀਆਂ ਉਹਨਾਂ ਦੇ ਸਾਹਮਣੇ ਖੁੱਲੀਆਂ ਪਈਆਂ ਹੁੰਦੀਆਂ ਸੀ। ਕਹਿੰਦੇ ਉਹ ਆਪਣੇ ਸ਼ਾਗਿਰਦਾਂ ਨਾਲ ਇੱਕ ਸ਼ਲੋਕ ਨੂੰ ਅੱਧੇ ਘੰਟੇ ਤੱਕ ਸਥਿਰ ਦ੍ਰਿਸ਼ਟੀ ਨਾਲ ਉੱਥੇ ਦੇਖਦੇ ਰਹੇ। ਕਹਿੰਦੇ ਫੇਰ ਕਹਿੰਦੇ ਉਹਨਾਂ ਨੇ ਅੱਖਾਂ ਬੰਦ ਕਰ ਲਈਆਂ, ਹੋਰ ਅੱਧਾ ਘੰਟਾ ਲੰਘ ਗਿਆ। ਹੁਣ ਕਹਿੰਦੇ ਗੁਰੂ ਜੀ ਨੇ ਅੱਖਾਂ ਖੋਲ ਕੇ ਉਹਦੇ ਤੇ ਇੱਕ ਸੰਖੇਪ ਜਿਹਾ ਪ੍ਰਵਚਨ ਕੀਤਾ ਛੋਟਾ ਜਿਹਾ। ਫੇਰ ਕਹਿੰਦੇ ਸਥਿਰ ਬੈਠ ਕੇ ਉਹਨਾਂ ਨੇ ਇੱਕ ਘੰਟੇ ਤੱਕ ਧਿਆਨ ਕੀਤਾ। ਫੇਰ ਕਹਿੰਦੇ ਗੁਰੂ ਜੀ ਨੇ ਅੱਖਾਂ ਖੋਲ ਕੇ ਫੇਰ ਪੁੱਛਿਆ ਸ਼ਾਗਿਰਦਾਂ ਤੋਂ, ਕੀ ਇਹ ਸ਼ਲੋਕ ਤੁਹਾਨੂੰ ਸਮਝ ਆ ਗਿਆ?
ਕਹਿੰਦੇ ਇੱਕ ਨੇ ਉੱਤਰ ਦਿੱਤਾ ਸ਼ਾਗਿਰਦ ਮੰਡਲੀ ਚੋਂ, ਕਹਿੰਦੇ ਜੀ ਗੁਰਦੇਵ। ਇਹ ਸੁਣ ਕੇ ਕਹਿੰਦੇ ਡਮਰੂ ਗੁਰੂ ਬੋਲੇ, ਨਹੀਂ, ਪੂਰੀ ਤਰ੍ਹਾਂ ਨਹੀਂ। ਕਹਿੰਦੇ ਉਸ ਅਧਿਆਤਮਿਕ ਚੇਤਨਤਾ ਨੂੰ ਪਹਿਚਾਨਣ ਦੀ ਕੋਸ਼ਿਸ਼ ਕਰੋ ਜਿਸ ਨੇ ਇਹਨਾਂ ਸ਼ਬਦਾਂ ਨੂੰ ਸਦੀਆਂ ਤੋਂ ਨਵ ਜੀਵਨ ਬਖਸ਼ਿਸ਼ ਕਰਨ ਦੀ ਸ਼ਕਤੀ ਦਿੱਤੀ ਆ। ਫੇਰ ਕਹਿੰਦੇ ਇੱਕ ਘੰਟੇ ਤੱਕ ਮੌਨ ਚਿੰਤਨ ਚੱਲਿਆ। ਉਸ ਤੋਂ ਬਾਅਦ ਕਹਿੰਦੇ ਗੁਰੂ ਜੀ ਨੇ ਸ਼ਾਗਿਰਦਾਂ ਨੂੰ ਛੁੱਟੀ ਦਿੱਤੀ ਤੇ ਫਿਰ ਸ਼੍ਰੀ ਯੁਕਤੇਸ਼ਵਰ ਜੀ ਨੂੰ ਪੁੱਛਿਆ, ਕਹਿੰਦੇ ਕੀ ਆਪ ਨੂੰ ਸ਼੍ਰੀਮਦ ਭਗਵਦ ਗੀਤਾ ਦਾ ਗਿਆਨ ਹੈ? ਇਹ ਸੁਣ ਕੇ ਯੁਕਤੇਸ਼ਵਰ ਗਿਰੀ ਜੀ ਕਹਿੰਦੇ, ਨਹੀਂ ਮਹਾਰਾਜ, ਮੈਂ ਉਸ ਨੂੰ ਪੂਰੀ ਤਰ੍ਹਾਂ ਨਹੀਂ ਸਮਝ ਸਕਿਆ, ਭਾਵੇਂ ਮੇਰੀਆਂ ਨਜ਼ਰਾਂ ਤੇ ਮਨ ਉਸ ਦੇ ਪੰਨਿਆਂ ਤੇ ਕਈ ਵਾਰ ਪੈ ਚੁੱਕੇ ਨੇ। ਇਹ ਸੁਣ ਕੇ ਡਬਰੂ ਗੁਰੂ ਜੀ ਕਹਿੰਦੇ ਕਹਿੰਦੇ ਮੈਨੂੰ ਅੱਜ ਤੱਕ ਸੈਂਕੜੇ ਲੋਕਾਂ ਨੇ ਇਹ ਤੋਂ ਅੱਡ ਜਵਾਬ ਦਿੱਤਾ ਹੈ। ਕਹਿੰਦੇ ਉਹ ਆਸ਼ੀਰਵਾਦ ਦਿੱਤਾ ਉਹਨਾਂ ਨੇ, ਨਾਲ ਹੀ ਕਿਹਾ ਵੀ ਜੇ ਕੋਈ ਸ਼ਾਸਤਰ ਸੰਪਤੀ ਦੇ ਬਾਹਰੀ ਪ੍ਰਦਰਸ਼ਨ 'ਚ ਰੁੱਝਿਆ ਰਹੇ ਤਾਂ ਉਸ 'ਚ ਮੌਜੂਦ ਅਨਮੋਲ ਰਤਨਾਂ 'ਚ ਡੁਬਕੀ ਲਾਉਣ ਵਾਸਤੇ ਉਹਦੇ ਕੋਲ ਸਮਾਂ ਹੀ ਕਹਿੰਦੇ ਕਿੱਥੇ ਬਚਦਾ। ਕਹਿੰਦੇ ਯੁਕਤੇਸ਼ਵਰ ਗਿਰੀ ਜੀ ਵੀ ਆਪਣੇ ਸ਼ਾਗਿਰਦਾਂ ਨੂੰ ਇਸੇ ਇਕਾਗਰਤਾ ਦੀ ਕਾਰਜ ਪ੍ਰਣਾਲੀ ਨਾਲ ਅਧਿਐਨ ਕਰਾਉਂਦੇ ਸੀ। ਉਹ ਅਕਸਰ ਕਹਿੰਦੇ ਹੁੰਦੇ ਸੀ ਵੀ ਗਿਆਨ ਅੱਖਾਂ ਨਾਲ ਨਹੀਂ, ਅਣੂਆਂ ਪਰਮਾਣੂਆਂ ਨਾਲ ਆਤਮਸਾਤ ਕੀਤਾ ਜਾਂਦਾ ਹੈ। ਉਹ ਕਹਿੰਦੇ ਹੁੰਦੇ ਸੀ ਵੀ ਮਨੁੱਖ ਜਿਹੜਾ ਕਦੇ ਵੀ ਸੌਖੇ ਤਰੀਕੇ ਨਾਲ ਸਰਲਤਾ ਵੱਲ ਵਾਪਸ ਨਹੀਂ ਜਾਂਦਾ। ਕਹਿੰਦੇ ਇੱਕ ਵਾਰ ਪੁਰੀ ਚ ਸਮੁੰਦਰ ਦੇ ਕੰਢੇ ਆਸ਼ਰਮ ਸੀਗਾ ਯੁਕਤੇਸ਼ਵਰ ਗਿਰੀ ਜੀ ਦਾ, ਉੱਥੇ ਇੱਕ ਮੈਜਿਸਟ੍ਰੇਟ ਆਏ ਗੁਰੂ ਦੇਵ ਨੂੰ ਮਿਲਣ। ਕਹਿੰਦੇ ਇਹ ਜਿਹੜਾ ਮੈਜਿਸਟ੍ਰੇਟ ਸੀ ਆਪਣੀ ਕਰੂਰਤਾ ਵਾਸਤੇ ਬਹੁਤ ਪ੍ਰਸਿੱਧ ਸੀਗਾ। ਯੋਗਾਨੰਦ ਜੀ ਕਹਿੰਦੇ ਵੀ ਸਾਨੂੰ ਆਸ਼ਰਮ ਚੋਂ ਬੇਦਖਲ ਕਰਨਾ ਉਹਦੇ ਅਧਿਕਾਰ 'ਚ ਸੀ। ਕਹਿੰਦੇ ਇਹਦੇ ਬਾਰੇ ਮੈਂ ਗੁਰਦੇਵ ਨੂੰ ਜਾਣੂ ਕਰਾਤਾ ਸੀ। ਕਹਿੰਦੇ ਪਰ ਗੁਰਦੇਵ ਤੇ ਕੋਈ ਅਸਰ ਨਹੀਂ ਹੋਇਆ ਇਹਦਾ। ਕਹਿੰਦੇ ਉਹਨਾਂ ਨੇ ਮੈਜਿਸਟ੍ਰੇਟ ਨੂੰ ਕੋਈ ਮਹੱਤਵ ਨਹੀਂ ਦਿੱਤਾ। ਉਹ ਕਹਿੰਦੇ ਉਵੇਂ ਬੈਠੇ ਰਹੇ ਜਿਵੇਂ ਬੈਠੇ ਸੀਗੇ। ਕਹਿੰਦੇ ਮੈਜਿਸਟ੍ਰੇਟ ਦਾ ਸਵਾਗਤ ਵੀ ਉਹਨਾਂ ਨੇ ਖੜੇ ਹੋ ਕੇ ਕੀਤਾ ਨਹੀਂ। ਯੋਗਾਨੰਦ ਜੀ ਕਹਿੰਦੇ ਮੈਨੂੰ ਇਹਦੇ ਨਾਲ ਇਹ ਦੇਖ ਕੇ ਥੋੜੀ ਜਿਹੀ ਬੇਚੈਨੀ ਹੋ ਰਹੀ ਸੀਗੀ। ਕਹਿੰਦੇ ਵੀ ਯੁਕਤੇਸ਼ਵਰ ਗਿਰੀ ਜੀ ਨੇ ਮੈਨੂੰ ਮੈਜਿਸਟ੍ਰੇਟ ਵਾਸਤੇ ਕੋਈ ਕੁਰਸੀ ਲਿਆਉਣ ਵਾਸਤੇ ਵੀ ਨਹੀਂ ਕਿਹਾ। ਉਹ ਇੱਕ ਲੱਕੜ ਦੀ ਪੇਟੀ ਤੇ ਹੀ ਬੈਠ ਬੈਠੇ ਆ, ਉੱਥੇ ਉਹਨੇ ਗੱਲਬਾਤ ਕੀਤੀ। ਫਿਰ ਕਹਿੰਦੇ ਦੋਹਾਂ ਚ ਅਧਿਆਤਮਿਕ ਚਰਚਾ ਸ਼ੁਰੂ ਹੋ ਗਈ। ਕਹਿੰਦੇ ਮੈਜਿਸਟ੍ਰੇਟ ਸਾਹਿਬ ਜਿਹੜੇ ਸੀ ਸ਼ਾਸਤਰਾਂ ਦੇ ਅਰਥ ਕਰਨ ਦੇ ਵਿੱਚ ਗਲਤੀਆਂ ਤੇ ਗਲਤੀ ਕਰਨ ਲੱਗ ਗਏ। ਕਹਿੰਦੇ ਜਿਉਂ-ਜਿਉਂ ਗਲਤੀਆਂ ਕਰਦੇ ਗਏ ਤਿਉਂ-ਤਿਉਂ ਯੁਕਤੇਸ਼ਵਰ ਗਿਰੀ ਜੀ ਦਾ ਗੁੱਸਾ ਜਿਹੜਾ ਉਹ ਵੱਧਦਾ ਚਲਿਆ ਗਿਆ। ਕਹਿੰਦੇ ਅਖੀਰ ਚ ਮੈਜਿਸਟ੍ਰੇਟ ਸਾਹਿਬ ਬੋਲੇ ਵੀ ਤੁਸੀਂ ਜਾਣਦੇ ਹੋ ਕਿ ਮੈਂ ਐਮਏ ਦੇ ਇਮਤਿਹਾਨ ਚ ਪਹਿਲੇ ਨੰਬਰ ਤੇ ਆਇਆ। ਹੁਣ ਕਹਿੰਦੇ ਯੁਕਤੇਸ਼ਵਰ ਗਿਰੀ ਜੀ ਕਹਿੰਦੇ ਕਹਿੰਦੇ ਮੈਜਿਸਟ੍ਰੇਟ ਸਾਹਿਬ, ਤੁਸੀਂ ਭੁੱਲ ਕਰ ਰਹੇ ਹੋ, ਇਹ ਤੁਹਾਡੀ ਅਦਾਲਤ ਦਾ ਕਮਰਾ ਨਹੀਂ ਹੈਗਾ। ਵੈਸੇ ਵੀ ਯੂਨੀਵਰਸਿਟੀ ਡਿਗਰੀ ਦਾ ਵੈਦਿਕ ਗਿਆਨ ਨਾਲ ਕੋਈ ਸੰਬੰਧ ਨਹੀਂ ਹੈਗਾ।
ਕਹਿੰਦੇ ਕੁਛ ਦੇਰ ਤੱਕ ਮੈਜਿਸਟਰੇਟ ਸਾਹਿਬ ਹੈਰਾਨ ਹੋਏ ਦੇਖਦੇ ਰਹੇ, ਫਿਰ ਕਹਿੰਦੇ ਦਿਲ ਖੋਲ ਕੇ ਹੱਸਣ ਲੱਗ ਗਏ। ਕਹਿੰਦੇ ਨਾਲ ਹੀ ਕਹਿੰਦੇ ਕਹਿੰਦੇ ਪਹਿਲੀ ਵਾਰ ਮੇਰਾ ਕਿਸੇ ਰੂਹਾਨੀ ਮੈਜਿਸਟ੍ਰੇਟ ਨਾਲ ਸਾਹਮਣਾ ਹੋਇਆ। ਤੇ ਨਾਲ ਹੀ ਉਹਨਾਂ ਨੇ ਬੇਨਤੀ ਕੀਤੀ ਫਿਰ ਮੈਜਿਸਟ੍ਰੇਟ ਸਾਹਿਬ ਨੇ ਯੁਕਤੇਸ਼ਵਰ ਗਿਰੀ ਜੀ ਨੂੰ ਕਿ ਮੈਨੂੰ ਆਪਣਾ ਸ਼ਾਗਿਰਦ ਬਣਾ ਲਓ। ਇੱਥੇ ਫਿਰ ਦੱਸਦੇ ਨੇ ਯੋਗਾਨੰਦ ਜੀ, ਕਹਿੰਦੇ ਲਾੜੀ ਮਹਾਸ਼ੇ ਵਾਂਗੂ ਸ਼੍ਰੀ ਯੁਕਤੇਸ਼ਵਰ ਗਿਰੀ ਜੀ ਵੀ ਸੰਨਿਆਸ ਗ੍ਰਹਿਣ ਕਰਨ ਦੇ ਕੱਚੇ ਇੱਛੁਕ ਜਿਹੜੇ ਕੱਚੇ ਸ਼ਾਗਿਰਦਾਂ ਨੂੰ ਕਦੇ ਉਤਸ਼ਾਹਿਤ ਨਹੀਂ ਕਰਦੇ ਸੀਗੇ। ਕਹਿੰਦੇ ਦੋਵੇਂ ਗੁਰੂ ਹਮੇਸ਼ਾ ਕਹਿੰਦੇ ਹੁੰਦੇ ਸੀ ਵੀ ਈਸ਼ਵਰ ਦੀ ਅਨੁਭੂਤੀ ਤੋਂ ਬਗੈਰ ਗੇਰੂਏ ਕੱਪੜੇ ਪਹਿਨਣ ਦਾ ਮਤਲਬ ਹੈ ਸਮਾਜ ਨੂੰ ਠੱਗਣਾ। ਕਹਿੰਦੇ ਜਿੱਥੇ ਦਇਆ ਦਾ ਸਵਾਲ ਹੈ ਉੱਥੇ ਮੇਰੇ ਗੁਰੂਦੇਵ ਯੁਕਤੇਸ਼ਵਰ ਗਿਰੀ ਜੀ ਫੁੱਲਾਂ ਤੋਂ ਵੀ ਕੋਮਲ ਹੁੰਦੇ ਸੀ, ਪਰ ਜਿੱਥੇ ਅਸੂਲਾਂ ਦਾ ਸਵਾਲ ਆਉਂਦਾ ਸੀ ਉੱਥੇ ਫੌਲਾਦ ਤੋਂ ਵੀ ਸਖਤ ਹੋ ਜਾਂਦੇ ਸੀਗੇ। ਇਸ ਤਰ੍ਹਾਂ ਆਪਣਾ ਬਾਰ੍ਹਵਾਂ ਅਧਿਆਇ ਸਾਥੀ ਉੱਥੇ ਖਤਮ ਹੁੰਦਾ ਹੈ, ਜਿਹਦੇ ਵਿੱਚ ਸਾਨੂੰ ਬਹੁਤ ਸਾਰੀਆਂ ਗੱਲਾਂ ਦਾ ਪਤਾ ਲੱਗਿਆ ਪਰਮਹੰਸ ਯੋਗਾਨੰਦ ਜੀ ਦੇ ਗੁਰੂ ਸਾਹਿਬ ਦੇ ਬਾਰੇ 'ਚ। ਇਹ ਸਵਾਧਿਆਇ ਏਦਾਂ ਹੀ ਚੱਲਦਾ ਰਹੂਗਾ ਤੇ ਦੇਖਦੇ ਹਾਂ ਅਗਲੇ ਅਧਿਆਇ 'ਚ ਹੁਣ ਫਿਰ ਕੀ ਹੁੰਦਾ ਹੈ। ਮੈਨੂੰ ਇਹਨੇ ਪਿਆਰ ਸਤਿਕਾਰ ਨਾਲ ਤੁਸੀਂ ਸਭ ਨੇ ਸੁਣਿਆ, ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ। ਜੇ ਤੁਹਾਨੂੰ ਮੇਰਾ ਸਵਾਧਿਆਇ ਚੰਗਾ ਲੱਗ ਰਿਹਾ ਤਾਂ ਕਿਰਪਾ ਕਰਕੇ ਆਪਣੇ ਹੋਰਨਾਂ ਸਾਥੀਆਂ ਨਾਲ ਇਹਨੂੰ ਸ਼ੇਅਰ ਵੀ ਜ਼ਰੂਰ ਕਰੋ। ਜਲਦੀ ਫੇਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।